ਸੋ ਹਾਂਜੀ ਮਿੱਤਰੋ, ਕੀ ਹਾਲ ਚਾਲ ਆ? ਗੁੱਡ ਮਾਰਨਿੰਗ ਸਾਰਿਆਂ ਨੂੰ। ਤੇ ਦਿਨ ਚੜ੍ਹ ਚੁੱਕਿਆ, ਸਾਢੇ ਸੱਤ ਦਾ ਟਾਈਮ ਹੋ ਗਿਆ। ਆਪਾਂ ਜਾਵਾਂਗੇ ਗੱਡੀ ਕੋਲੇ ਤੇ ਗੱਡੀ ਦਾ ਕੰਮ ਹੋ ਗਿਆ ਸੀ ਫਾਈਨਲ ਤੇ ਗੱਡੀ ਹੁਣ ਰੈਡੀ ਆਪਣੀ। ਉੱਥੋਂ ਹਵੇਲੀਓਂ ਬਾਹਰ ਕੱਢ ਕੇ ਗੱਡੀ ਲਾਉਣੀ ਆ ਧਵਾਉਣ ਲਈ ਡਿੱਗ ਤੇ, ਸਰਵਿਸ ਸਟੇਸ਼ਨ ਤੇ ਡੱਕਾਂਗੇ ਤੇ ਉਤੋਂ ਧਵਾ ਧੋ ਕੇ ਫਿਰ ਲਾਉਣੀ ਆ ਪੇਂਟ ਵਾਲੇ ਕੋਲੇ। ਪੇਂਟ ਵਾਲਾ ਪੇਂਟ ਪੂੰਟ ਕਰਾ ਕੇ ਸ਼ਾਇਦ ਫਿਰ ਦੇਖਦੇ ਆ ਲਿਆਵਾਂਗੇ ਅੱਜ ਘਰੇ। ਚਲੋ ਚੱਲਦੇ ਆ। ਵੀ ਆਪਣੇ ਜਾਨਵਰ ਪਏ ਉੱਡ, ਇੱਕ ਇਹਨਾਂ ਨੇ ਗਵਾਤੀ ਕਬੂਤਰੀ ਤੇ ਉਹ ਇੱਥੇ ਉੱਡਦੀ ਫਿਰਦੀ, ਉਹਨੂੰ ਫੜਨ ਲਈ ਤੇ
ਉਹ ਤਾਂ ਉਹ ਚੜਿਆ ਫਿਰਦਾ,
ਤਿਆਰੀਆਂ ਚੱਲੀ ਆ ਰਹੀਆਂ।
ਉਹ ਵੇਖ ਲੈ ਕਿਹੜਾ ਬੋਲਦਾ।
ਲਓ ਵੀ ਰਾਣੀ ਸੁੰਦਰਾ ਦੋ ਤੇ ਆ ਕੇ ਖੜ ਗਈਆਂ ਵਾ ਇੱਥੇ ਘਰੇ ਤੇ ਤੀਜੀ ਵੀ ਆਪਾਂ ਲਿਆਉਨੇ ਅੱਜ ਤੇ ਇਹਨਾਂ ਦੇ ਖਿਲਾਰਦੇ ਬਰਾਬਰ। ਤੇ ਸਾਡੀ ਪਲਟਣ ਟਰੈਕਟਰ ਤੇ ਤੇ ਨਾਲ ਉੱਡਦੀ ਹੋਈ ਭੁੰਡੀ ਵੀ ਸੀਟ ਤੇ ਬੈਠੀ ਹੋਈ ਆ। ਸੋਹਣਾ ਮੁੰਡਾ ਸੁਖਮਨ, ਇੰਸਟਾ ਫੇਮਸ ਮੁੰਡਾ ਏ। ਲੱਗਾ ਹੁੰਦਾ ਵੀਰ ਕੱਟ ਵੱਢ ਕਰਨ, ਡੰਡਾ ਆਪਾਂ ਕਰਤਾ ਸਿੱਧਾ ਇਹਦਾ ਮਾੜਾ ਮੋਟਾ ਸੀਗਾ ਜਿਹੜਾ। ਚਾਹ ਆਪਾਂ ਪੀ ਜਾਂਦੇ ਆ, ਚਾਹ ਬੜੀ ਘੈਂਟ ਬਣਾਈ ਆਪਣੇ ਜੰਟ ਮਿਸਤਰੀ ਨੇ। ਬਾਈ ਨੇ ਕਰਤੀ ਚਾਦਰ ਫਿੱਟ ਤੇ ਟੱਕਰਿਆ ਆਉਂਦਾ ਦੁਪਹਿਰ ਹੀ ਲਾਤੀ ਚਾਦਰ, ਗੱਡੀ ਹੋਈ ਜਾਂਦੀ ਆਪਣੀ ਰੈਡੀ। ਫਿਰ ਇੱਥੇ ਲੈ ਕੇ ਲਾਉਣਾ ਨਵਾਂ ਟਾਇਰ, ਇੱਥੋਂ ਥੋੜਾ ਜਿਹਾ ਖਰਾਬ ਸੀ ਗੱਡੀ ਚਾਦਰ। ਤੇ ਇੱਧਰ ਆਪਣਾ ਜੰਟਾ ਕੀ ਕਰੀ ਜਾਂਦਾ ਵੀ ਜੰਟਿਆ, ਫੋਨ ਤੇ ਬਿਜ਼ੀ ਹੋਇਆ ਪਿਆ ਮੁੰਡਾ ਹੈ। ਇੱਧਰੋਂ ਕਰਤੀ ਰੈਡੀ, ਇੱਧਰੋਂ ਹੋ ਗਿਆ ਕੰਮ ਓਕੇ। ਗੱਡੀ ਸ਼ਾਇਦ ਅੱਜ ਸ਼ਾਮ ਤੱਕ ਆਪਣਾ ਮਿਲ ਜੇ। ਚਲੋ ਵੀ ਆਪਾਂ ਆਏ ਆ ਖੇਤ ਤੇ ਇੱਕ ਪੱਠੇ ਭਰਨੇ ਸੀ, ਇੱਧਰ ਪੱਠਿਆਂ ਨੂੰ ਪਾਣੀ ਛੱਡਿਆ ਹੋਇਆ ਤੇ ਇੱਕ ਮਾਰਦੇ ਆ ਪਨੀਰੀ ਨੂੰ ਗੇੜਾ। ਆ ਗਏ ਆਪਾਂ ਖਾਲੇ ਤੇ ਪਾਣੀ ਚੱਲੀ ਜਾਂਦਾ ਤੇ ਪਨੀਰੀ ਮਾਰਦੇ ਗੇੜਾ। ਪਨੀਰੀ ਥੋੜੀ ਜਿਹੀ ਵਿੱਚੋਂ ਵਿੱਚੋਂ ਪੀਲੀ ਜਿਹੀ ਹੋ ਗਈ ਸੀ, ਦੇਖਦੇ ਆ ਕੀ ਚੱਕਰ ਕੀ ਆ, ਕਿਉਂ ਇੱਦਾਂ ਹੋਈ ਆ। ਆ ਰਹੀ ਆਪਣੀ ਪਨੀਰੀ ਤੇ ਚੱਲੀ ਜਾਂਦੀ ਮੋਟਰ। ਆਪਾਂ ਕਰ ਦਈਏ ਮੂੰਹਾਂ ਤੇ ਪਾਣੀ ਦਿੱਤਾ ਪੱਠਿਆਂ ਨੂੰ ਛੱਡ ਤੇ ਹੁਣ ਅੱਗੇ ਪਾਣੀ ਛੱਡਤਾ ਕਰੀ ਫਿਰ ਦੇਖਦੇ ਹਾਂ ਅੱਗੇ। ਚੱਲ ਚੱਲੀ ਜਾਂਦੀ ਆਪਣੀ ਮੋਟਰ ਤੇ ਪਾਣੀ ਆਪਣਾ ਜਾਂਦਾ ਆ ਇੱਧਰ ਦੀ ਉਹ ਤੇ ਇੱਥੇ ਜਾਂਦਾ ਕਿੱਲਿਆਂ ਕੋਲ ਜਾ ਰਿਹਾ। ਲੋ ਵੀ ਇੱਕ ਮੂੰਹਾਂ ਬੰਨਤਾ, ਪਾਣੀ ਛੱਡਤਾ ਬਸ ਸਿੱਧਾ। ਤੇ ਹੁਣ ਇੱਧਰੋਂ ਹੁਣ ਆਹ ਵਾਲਾ ਵੀ ਮੂੰਹਾਂ ਬੰਨਦੇ ਆ ਇੱਥੋਂ ਵਾਲਾ। ਲਾਈਟ ਜਾ ਚੁੱਕੀ ਆ ਤੇ ਚਾਬੀ ਆਪਣੀ ਅਜੇ ਤੱਕ ਲੱਭੀ ਨਹੀਂ। ਇੱਧਰਲੇ ਪੱਠੇ ਸਾਰੇ ਭਰ ਗਏ ਸੀ, ਉਧਰਲੇ ਰਹਿ ਗਏ ਤੇ ਚਾਪਾਂ ਚਾਬੀ ਲੱਭੀ ਜਾਂਦੇ, ਚਾਬੀ ਲੱਭਦੀ ਨਹੀਂ ਪਈ ਅਜੇ। ਮੋਟਰ ਦੀ ਲਾਈਟ ਤਾਂ ਗਈ ਚਲੀ ਆ, ਦੇਖਦੇ ਹੁਣ ਮਿਸਤਰੀ ਲਿਆਉਂਦੇ ਆ ਤੇ ਚਾਬੀ ਨਵੀਂ ਲਵਾਉਂਦੇ, ਚਾਬੀਆਂ ਨਾਲ ਲੈ ਕੇ ਆਉਂਦੇ ਆ। ਸ਼ਹਿਰ ਗੱਡੀ ਕੋਲੇ ਤੇ ਸੁੱਖ ਸੁਖਮਨ ਪਤਾ ਨਹੀਂ ਕਿੱਥੇ ਰਹਿ ਗਿਆ ਸੀ, ਉਹ ਮੈਨੂੰ ਲੱਭਾ ਨਹੀਂ। ਨਾਲੇ ਦੇਖਦੇ ਹੁਣ ਚਾਬੀ, ਹੁਣ ਠੰਡਾ ਜਿਹਾ ਹੋ ਗਿਆ ਵਾ, ਸਾਢੇ ਪੰਜ ਦਾ ਟਾਈਮ ਹੋ ਗਿਆ। ਹੁਣ ਚਾਬੀ ਬਣਵਾਉਣੀ ਮੋਟਰਸਾਈਕਲ ਦੀ।
ਆਪਾਂ ਫਾਈਨਲੀ ਸ਼ਹਿਰ ਆ ਗਏ ਆ ਤੇ ਦੇਖਦੇ ਆ ਲਵ ਹੋਣੀ ਕਿੱਥੇ ਆ ਤੇ ਜਾਂਦੇ ਆ ਲਵ ਹੋਣਾਂ ਦੇ ਕੋਲ, ਕਿੱਥੇ ਕਰਾਉਣ ਦਿਆ ਗੱਡੀ ਦਾ ਕੰਮ, ਚੱਲਦੇ ਆ। ਲੈ ਵੀ ਆਪਾਂ ਫਾਈਨਲ ਗੱਡੀ ਕੋਲੇ ਪਹੁੰਚ ਗਏ ਆ ਤੇ ਬਾਈ ਹੁਣੀ ਲੱਗੇ ਪਏ ਆ ਗੱਡੀ ਦਾ ਹਾਰ ਸ਼ਿੰਗਾਰ ਕਰਨ। ਲੈ ਵੀ ਹੋਈ ਜਾਂਦਾ ਕਰਮਾਂ ਦਾ ਕੰਮ, ਕੱਲ੍ਹ ਰਾਤ ਹੀ ਓਕੇ ਰਿਪੋਰਟਾਂ, ਪੇਂਟ ਪੂੰਟ ਵੱਜੀ ਜਾਂਦਾ, ਸਵੇਰੇ ਜਾਊਗੀ ਬਾਬੇ ਦੇ। ਨੇ ਹੁਣ ਚਾਬੀਆਂ ਵਾਲੇ ਨੂੰ ਦੇਖਣ, ਚਾਬੀਆਂ ਬਣਵਾਉਣੇ ਆ ਮੋਟਰਸਾਈਕਲ ਦੀਆਂ ਤੇ ਉਹਦਾ ਖੋਲਦੇ ਆ ਲੌਕ। ਉਹ ਖੜਾ ਸਵੇਰ ਦਾ ਉੱਥੇ ਹੀ, ਉੱਥੇ ਹੀ ਖੜਾ ਸਵੇਰ ਦਾ। ਲੋ ਵੀ ਆਪਾਂ ਆ ਗਏ ਆ ਅੰਕਲ ਕੋਲੇ ਚਾਬੀਆਂ ਬਣਵਾਉਣ ਤੇ ਇੱਥੇ ਚਾਬੀਆਂ ਹੀ ਚਾਬੀਆਂ ਬਣਦੀਆਂ ਵਾ। ਲੋਕੇਸ਼ਨ ਵੀ ਦਿਖਾ ਬਾਈ ਦੀ ਓਏ, ਦੀਪਕ ਕੋੜੀ ਸੇਖਾ ਰੋਡ। ਫਾਈਨਲੀ ਹਨੇਰਾ ਹੋਣਾ ਸ਼ੁਰੂ ਹੋ ਗਿਆ ਤੇ ਲਾਈਟਾਂ ਜਗ ਪਈਆਂ ਆ ਤੇ ਟਾਈਮ ਹੋ ਗਿਆ ਵਾ ਸੱਤ ਦਾ, ਸਾਢੇ ਛੇ ਪੌਣੇ ਸੱਤ ਦਾ ਟਾਈਮ ਆ ਸ਼ਾਇਦ। ਤੇ ਅਸੀਂ ਹੁਣ ਘਰ ਨੂੰ ਚੱਲੇ ਆ। ਉਹ ਉਹਦੇ ਨਾਲ ਕੰਪਰੋਮਾਈਜ਼ ਨਹੀਂ ਹੋਇਆ।
ਗਾਇਜ਼ ਵੀਰੇ ਮੈਂ ਵੀ ਆ।
ਤੇ ਸੁੱਖੀ ਨਾਲ ਆ ਮੇਰੇ, ਤੇ ਉਹਦੇ ਨਾਲ ਤਾਂ ਗਾਇਜ਼ ਲੌਕ ਪੁਆਇੰਟ 'ਚ ਹੀ ਫਾਇਦਾ, ਜਿੰਨੇ ਉਹ ਪੈਸੇ ਮੰਗਦਾ ਓਨੇ ਦੇ ਲੌਕ ਨਵਾਂ ਪੈ ਜਾਣਾ, ਨਾਲੇ ਚਾਬੀਆਂ ਉਹਦੇ ਨਾਲ ਦੋ ਆਉਣਗੀਆਂ। ਮੈਂ ਤੇ ਸੁੱਖ ਬਣਾ ਕੇ ਕੱਪੜਿਆਂ ਵਾਲੀ ਦੁਕਾਨ ਤੇ, ਆਪਾਂ ਸ਼ੈਂਪੀ ਵੀਰੇ ਦੀ ਦੁਕਾਨ ਤੇ ਆਏ ਆ ਕੱਪੜੇ ਲੈਣ ਜੀ ਦੇ। ਹਾਏ ਬ్రో, ਕੀ ਹਾਲ ਚਾਲ? ਠੀਕ ਠਾਕ? ਗੁੱਡ ਹੀ ਚਾਹੀਦਾ। ਚਲ ਕੱਪੜੇ ਦਿਖਾਈ। ਹਾਂਜੀ, ਹੁਣ ਹੋ ਗਿਆ ਕਾਫੀ ਹਨੇਰਾ ਤੇ ਆਪਾਂ ਚੱਲੇ ਆ ਘਰ ਨੂੰ। ਸੁੱਖੀ ਮੋਟਰਸਾਈਕਲ ਚਲਾਈ ਜਾਂਦਾ ਕਾਫੀ ਟਫ ਤੇ ਮੰਮੀ ਸਾਡੇ ਨਾਲ ਨੇ। ਸੋ ਹਾਂਜੀ ਦੋਸਤੋ, ਫਾਈਨਲੀ ਆਪਾਂ ਘਰੇ ਆ ਗਏ ਸੀਗੇ ਤੇ ਸਾਢੇ ਅੱਠ ਦਾ ਟਾਈਮ ਹੋ ਚੁੱਕਿਆ ਤੇ ਅੱਜ ਦਾ ਵਲੌਗ ਆਪਾਂ ਇੱਥੇ ਕਰਦੇ ਹਾਂ ਖਤਮ। ਮਿਲਦੇ ਹਾਂ ਤੁਹਾਨੂੰ ਕਿਸੇ ਨਵੀਂ ਵੀਡੀਓ ਨਾਲ। ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰੋ ਤੇ ਭਰਾ ਦੀ ਸਪੋਰਟ ਕਰੋ। ਤੁਹਾਡੀ ਸਪੋਰਟ ਦੀ ਮੈਨੂੰ ਬਹੁਤ ਜ਼ਰੂਰਤ ਆ। ਸੋ ਬਾਏ।